ਕੀ ਹੋਇਆ ਵਾ? ਫੋਨ ਲਾਉਣੇ ਹੀ ਇੰਨਾ ਰੌਲਾ ਪਾਇਆ।
ਮੈਨੂੰ ਘਰੋਂ ਬਾਹਰ ਕੱਢ ਦਿੱਤਾ।
ਉਹ ਕਿਹੜੀ ਗੱਲੋਂ ਘਰੋਂ ਬਾਹਰ ਕੱਢਿਆ ਇਹਨਾਂ ਨੇ? ਉਹ ਮੈਂ ਪੁੱਛਦਾ ਇਹਨਾਂ ਨੂੰ। ਚਲੋ ਉੱਠੋ, ਚਲੋ ਚਲੋ।
ਮੈਂ ਨਹੀਂ ਜਾਣਾ ਹੁਣ।
ਕਿਉਂ ਨਹੀਂ ਜਾਣਾ? ਬੂਹਾ ਲਾ ਕੇ ਬੈਠੇ ਐ। ਚਲੋ ਉੱਠੋ, ਉੱਪਰ ਉੱਪਰ ਲੋ। ਮੈਂ ਪੁੱਛਦਾ ਇਹਨਾਂ ਨੂੰ।
ਆ ਦੇਖਿਆ ਮੰਮੀ, ਕਿੱਦਾਂ ਬੈਲਾਂ ਮਾਰਨ ਦੀ ਆ ਬਾਹਰ, ਜਿੱਦਾਂ ਇਹਨੂੰ ਅਸੀਂ ਅੰਦਰ ਬਾੜ ਹੀ ਲੈਣਾ ਹੁੰਦਾ ਆ।
ਉਹੀ ਆ ਮਨਜੀਤ, ਬੈਲਾਂ ਤੇ ਬੈਲਾਂ ਮਾਰੀ ਜਾਂਦੀ ਆ। ਪ੍ਰੀਤੀ, ਜਰਾ ਦੇਖਾਂ ਹਾਂ।
ਮੈਂ ਦੇਖ ਕੇ ਆਨੀ ਉਹ ਮੈਂ ਆਨੀ ਦੇਖ ਕੇ।
ਮਣੀ ਨਾ ਕਿਤੇ ਆ ਗਿਆ ਹੋਵੇ। ਨਹੀਂ ਤੇ ਉਹਨੂੰ ਅੰਦਰ ਵਾੜ ਹੀ ਲਈਏ ਮਨਜੀਤ।
ਉਹ ਮੰਮੀ ਜੀ, ਰੁਕ ਜਾਓ ਹਜੇ, ਤੁਸੀਂ ਵੀ ਕਾਹਲੇ ਪੈ ਗਏ ਆ ਹੁਣ। ਥੋੜੀ ਅਕਲ ਤਾਂ ਆ ਲੈਣ ਦਿਓ ਉਹਨੂੰ।
ਮੈਨੂੰ ਟੈਨਸ਼ਨ ਜਿਹੀ ਹੋਈ ਜਾਂਦੀ ਆ।
ਉਹ ਟੈਨਸ਼ਨ ਕਾਹਦੀ?
ਮੰਮੀ ਜੀ, ਮਨੀ ਬਾਹਰ ਆ ਗਿਆ ਵਾ।
ਹਾਂ ਹਾਂ।
ਹਾਂਜੀ।
ਆ ਜਾ ਮਨਜੀਤ, ਜਰਾ ਦੇਖੀਏ।
ਉਹ ਕੋਈ ਗੱਲ ਨਹੀਂ ਮੰਮੀ ਜੀ, ਇਹ ਮਣੀ ਬਾਹਰ ਆ ਗਿਆ, ਅਸੀਂ ਕਿਹੜਾ ਡਰਦੇ ਆਂ ਤੋਂ? ਕੋਈ ਨਹੀਂ।
ਡਰਨੇ ਵਾਲੀ ਗੱਲ ਨਹੀਂ, ਪਰ ਵੀ ਮੇਰੇ ਮਨ ਨੂੰ ਹੋਰ ਤਰ੍ਹਾਂ।
ਉਹ ਕੋਈ ਗੱਲ ਨਹੀਂ ਮੰਮੀ ਜੀ, ਕੁਛ ਨਹੀਂ ਹੁੰਦਾ, ਇੰਨੀ ਟੈਨਸ਼ਨ ਨਾ ਲਓ ਤੁਸੀਂ।
ਤਾਂ ਖੋਲ ਦੇਣੀ ਹੁਣ ਬੂਹਾ।
ਹਾਂ ਮਣੀ, ਤੂੰ?
ਆਹੋ, ਮੈਂ ਇਹਨੂੰ ਬਾਹਰ ਕੱਢਿਆ ਇਹਨੂੰ ਧੁੱਪੇ ਇੰਨੀ।
ਇਹਨੂੰ ਕਿੰਨੇ ਕੱਢਿਆ ਬਾਹਰ? ਇਹਨੂੰ ਤਾਂ ਮੈਂ ਰਸੋਈ 'ਚ ਕੰਮ ਕਰਨੇ ਨੂੰ ਕਿਹਾ ਸੀ।
ਮੰਮੀ, ਕਿਉਂ ਝੂਠ ਬੋਲਦੇ? ਤੁਸੀਂ ਤੇ ਕੱਢਿਆ ਮੈਨੂੰ ਬਾਹਰ।
ਮੈਂ ਕਦੋਂ ਕੱਢਿਆ ਤੈਨੂੰ? ਤੂੰ ਤੇ ਆਪੇ ਉੱਥੋਂ ਰਸੋਈ 'ਚੋਂ ਆਈ ਆ ਬਾਹਰ।
ਮੰਮੀ ਜੀ ਨੇ ਤਾਂ ਤੈਨੂੰ ਰਸੋਈ 'ਚ ਭੇਜਿਆ ਸੀਗਾ ਅਮਨ, ਤੂੰ ਬਾਹਰ ਕੀ ਕਰੀ ਜਾਨੀ ਐ ਇੱਥੇ?
ਮੈਂ ਸਾਰਾ ਕੁਛ ਸੁਣ ਲਿਆ ਵਾ।
ਤੂੰ ਕਿੱਥੇ ਸੁਣ ਲਿਆ ਆ?
ਮੈਂ ਫੋਨ ਲੱਗਾ ਸੀ, ਅਮਨ ਨੇ ਲਾਇਆ ਤੇ ਮੈਨੂੰ ਦੱਸਤਾ ਸੀ।
ਉਹ ਮੰਮੀ ਜੀ ਨੇ ਤਾਂ ਇਹਨੂੰ ਕਿਹਾ ਸੀ ਰਸੋਈ 'ਚ ਜਾ ਕੇ ਕੰਮ ਕਰ, ਇਹ ਤਾਂ ਇੱਥੇ ਆ ਕੇ ਬੈਠੀ ਆ।
ਔਸ਼ਧ ਆਇਆ ਨਾ, ਉਹ ਜਿਹੜੀ ਬਾਹਰ ਬੈਠੀ ਸੀ ਇੰਨੀ ਧੁੱਪੇ।
ਉਹ ਯਾਰ, ਅਸੀਂ ਬਿਠਾਇਆ ਉਹਨੂੰ ਬਾਹਰ? ਉਹਨੂੰ ਤਾਂ ਮੰਮੀ ਜੀ ਨੇ ਕਿਹਾ ਜਾ ਕੇ ਕੰਮ ਕਰ।
ਕਿਉਂ ਝੂਠ ਬੋਲਦੇ? ਤੁਸੀਂ ਤਿੰਨਾਂ ਨੇ ਰਲ ਕੇ ਤੇ ਮੈਨੂੰ ਘਰੋਂ ਬਾਹਰ ਕੱਢਿਆ ਆ।
ਅਮਨ, ਦੁਨੀਆ ਤੇ ਤੂੰ ਹੀ
ਕੋਈ ਕਿਸੇ ਨੇ ਬਾਹਰ ਨਹੀਂ ਕੱਢਿਆ ਇਹਨੂੰ, ਇਹਨੂੰ ਕੰਮ ਕਰਨੇ ਨੂੰ ਕਿਹਾ ਸੀ।
ਉਹ ਮੰਮੀ, ਬਸ ਕਰੋ ਹੁਣ, ਕਿੰਨਾ ਕੁ ਝੂਠ ਬੋਲਣਾ ਤੁਸੀਂ।
ਆਹੋ, ਬੋਲਣਾ ਝੂਠ।
ਤੁਸੀਂ ਵੀ ਨਾਲ ਹੀ ਰਲੇ ਆ।
ਉਹੀ ਸੱਚ ਬੋਲਦੀ ਕੱਲੀ।
ਮੈਨੂੰ ਫੋਨ ਕਰ, ਸਾਰਾ ਕੁਝ ਸੁਣ ਗਿਆ ਮੈਨੂੰ ਫੋਨ 'ਚ।
ਅੱਛਾ।
ਤੁਸੀਂ ਨਾ ਸੁਣਿਆ ਫੇਰ ਗੱਲ ਕਰੋ ਤੁਸੀਂ, ਨਹੀਂ ਸੁਣਿਆ ਮੈਂ।
ਬੜਾ ਕੋਈ ਸੁਣ ਗਿਆ ਤੈਨੂੰ।
ਉਹਦੀ ਗੱਲ ਤੇ ਯਕੀਨ ਹੈ ਇਹਨੂੰ, ਸਾਡੀ ਕੋਈ ਗੱਲ ਤੇ ਨਹੀਂ ਯਕੀਨ ਹੈਗਾ।
ਉਹੀ ਹੈ ਨਾ ਉਹਦੀ ਗੱਲ ਤੇ ਯਕੀਨ ਕਰਨਾ ਇਹਨੇ।
ਲੱਗਾ ਉਹਦੇ ਇਹ।
ਚੱਲ ਆਓ ਅੰਦਰ, ਚੱਲ ਕੋਈ ਨਹੀਂ ਹੁਣ ਏਦਾਂ
ਆਓ ਅੰਦਰ।
ਨਹੀਂ, ਮੈਂ ਨਹੀਂ ਇਸ ਘਰ ਦੇ ਵਿੱਚ ਰਹਿਣਾ ਹੁਣ।
ਤੇ ਤੁਸੀਂ ਨਹੀਂ ਨਾ ਰਹਿਣਾ, ਮੈਂ ਵੀ ਨਹੀਂ ਰਹਿਣਾ। ਚਲੋ ਚੱਕੋ ਆਪਣੇ ਕੱਪੜੇ, ਚਲੋ।
ਰਹਿਣਾ ਨਹੀਂ।
ਆ ਜਾਓ।
ਹੈਂ?
ਕੋਈ ਨਹੀਂ।
ਨਵਾਂ ਪਖੰਡ ਫੜਿਆ ਆ ਹੀ ਨਹੀਂ ਜਿਹੜਾ।
ਮਗਰ ਲੱਗਾ ਉਹਦੇ।
ਹੋਰ
ਜਿੱਦਾਂ ਉਹ ਕਹਿੰਦੀ।
ਮੈਂ ਸੁਣ ਲਿਆ ਸਾਰਾ ਕੁਝ, ਕੋਈ ਨਹੀਂ, ਆਪਾਂ ਦੋਨੇ ਨਿਕਲ ਜਾਂਦੇ, ਨਹੀਂ ਚੰਗੇ ਲੱਗਦੇ ਤੁਹਾਨੂੰ।
ਦੇ ਦੇ। ਆਹੋ, ਨਹੀਂ ਚੰਗੇ ਲੱਗਦੇ।
ਪਖੰਡ ਫੜਿਆ ਇਹਨਾਂ ਨੇ।
ਆਹ ਦੇਖ ਲੈ ਮਨਜੀਤ, ਕਿੱਦਾਂ ਪਖੰਡ ਕਰਦੇ ਆ। ਦੱਸ ਦਿੱਤਾ ਉਹਨੂੰ ਸਾਰਾ ਕੁਝ, ਲੈ ਕੇ ਵੜ ਗਿਆ ਉਹਨੂੰ ਅੰਦਰ ਹੁਣ।
ਉਹ ਫੇਰ ਮੰਮੀ ਜੀ ਭੜਕਾਤਾ ਹੋਣਾ ਆ ਇਹਨੇ ਮਣੀ ਨੂੰ।
ਉਹੀ ਆ ਨਾ।
ਕੋਈ ਗੱਲ ਨਹੀਂ।
ਮੰਮੀ, ਮਨੀ ਆ ਗਿਆ ਹੁਣ। ਮਨੀ ਹੁਣ ਕੀ ਕਹੇਗਾ, ਦੇਖਿਓ ਹੁਣ ਕਿੱਦਾਂ ਪੰਗਾ ਪੈਣਾ ਵਾ।
ਉਹਨੇ ਕੀ ਕਹਿਣਾ, ਕੋਈ ਨਹੀਂ, ਸਾਂਭ ਲਊਂਗੀ ਮੈਂ ਉਹਨੂੰ ਆਪੇ ਹੀ।
ਉਹ ਮੰਮੀ ਜੀ ਨੇ ਤਾਂ ਉਹਨੂੰ ਕੰਮ ਕਰਨ ਹੀ ਭੇਜਿਆ ਸੀਗਾ ਰਸੋਈ 'ਚ।
ਆਹੋ, ਮੈਂ ਕਿਹੜੀ ਕੋਈ ਬਾਹਰ ਕੱਢੀ ਸੀ ਉਹ।
ਆਪੇ ਦੱਸ ਦਊਂਗੇ ਉਹਨੂੰ।
ਉਹਨੇ ਤਾਂ ਇਹੀ ਕਹਿਣਾ ਕਿ ਮੈਨੂੰ ਬਾਹਰ ਕੱਢਿਆ ਇਹਨਾਂ ਨੇ, ਨਾਲੇ ਉਹਨੇ ਕਹਿ ਵੀ ਦਿੱਤਾ ਹੁਣ।
ਕਹੀ ਜਾਵੇ ਜੋ ਕੁਛ ਕਹਿੰਦੀ ਆ।
ਜੋ ਮਰਜ਼ੀ ਕਵੇ ਉਹ।
ਮੰਮੀ।
ਲੈ ਲਾ ਮਨਜੀਤ ਆ ਗਿਆ, ਚੜਾਤਾ ਪੱਟੀ।
ਦੇਤਾ ਹੋਣਾ ਪੰਪ ਉਹਨੇ, ਤਾਂ ਹੀ ਐਨ ਜਲਿਆ ਲੱਗਦਾ।
ਹੋਰ ਪੂਰਾ। ਆਹੋ, ਦੇਖ ਤਾਂ ਸਹੀ ਕਿੱਦਾਂ
ਮੈਂ ਆ ਕੀ ਡਰਾਮੇ ਲਾਏ ਸੀ ਤੁਸੀਂ?
ਕਿਹੜਾ ਡਰਾਮਾ?
ਯਾਰ ਜੋ ਧੁੱਪੇ ਬਿਠਾ ਲਈ ਇਹਨੂੰ, ਬਾਅਦ ਤੀਜੇ ਦਿਨ ਤੁਸੀਂ ਤਮਾਸ਼ਾ ਲਾ ਕੇ ਬਹਿ ਜਾਂਦੇ ਲੋਕਾਂ ਨੂੰ ਦਿਖਾਉਂਦੇ ਤੁਸੀਂ।
ਉਹ ਮਣੀ ਤੂੰ ਬੋਲਦਾ ਕਿੱਦਾਂ ਮੰਮੀ ਜੀ ਨਾਲ?
ਉਹ ਤੁਸੀਂ ਚੁੱਪ ਰਹੋ।
ਉਹ ਯਾਰ ਕੀ ਚੁੱਪ ਰਹੋ, ਤੂੰ ਬੋਲਣ ਕਿੱਦਾਂ ਦਿਆ ਆ?
ਸਾਡੇ ਘਰ ਦੀ ਗੱਲ ਆ, ਸਾਡੇ ਘਰ ਤੇ ਨਿਬੇੜ ਲੈਣ ਦਿਓ, ਠੀਕ ਹੈ? ਤੁਸੀਂ ਆਪਣਾ ਵੇਖੋ।
ਮਣੀ ਗੱਲ ਸੁਣ ਮੇਰੀ, ਜਵਾਈ ਐਸ ਘਰ ਦਾ, ਉੱਚਾ ਨੀਵਾਂ ਨਹੀਂ ਬੋਲਣਾ।
ਉਹ ਜਵਾਈ ਹੈ ਤੇ ਮੈਂ ਸਾਰਾ ਕੁਝ ਸੁਣ ਲਿਆ ਹੁਣ।
ਆਹੋ, ਮੂੰਹ ਸੰਭਾਲ ਕੇ ਬੋਲ।
ਕਿਉਂ ਨੀ ਮੈਂ ਤੂੰ ਉਹ ਨਹੀਂ ਸੰਭਾਲ ਕੇ ਬੋਲ ਸਕਦਾ ਜਦੋਂ ਤੂੰ ਉਹਨੂੰ ਬੋਲਦਾ ਤੇ ਤੁਸੀਂ ਕਹਿੰਦੇ ਨਹੀਂ।
ਯਾਰ ਮੈਂ ਤੈਨੂੰ ਕੀ ਕਿਹਾ ਆ?
ਕਿਉਂ ਨਹੀਂ ਗਿਆ ਤੁਸੀਂ? ਤੁਹਾਡੇ ਸਾਰੇ ਪੁਆੜੇ ਆ।
ਉਹ ਮੇਰਾ ਕੋਈ ਪੁਆੜਾ ਨਹੀਂਗਾ, ਤੇਰੀ ਜਨਾਨੀ ਦੇ ਪੁਆੜੇ ਆ ਸਾਰੇ, ਠੀਕ ਹੈ ਨਾ?
ਉਹ ਮੈਂ ਸੁਣ ਲਿਆ ਸਾਰਾ ਹੀ ਹੁਣ ਫੋਨ ਤੇ।
ਉਹਦੇ ਮਗਰ ਲੱਗਦਾ ਤੂੰ।
ਕੋਈ ਨਹੀਂ, ਮੈਂ ਰਿਕਾਰਡਿੰਗ ਕਰਦਾ ਤੇ ਫੇਰ ਤੁਹਾਨੂੰ ਦਿਖਾਉਣਾ ਹੀ ਦਿਖਾਉਣਾ ਹੀ ਮੈਂ ਤੁਹਾਨੂੰ।
ਕੀ ਕੀ ਸੁਣ ਲਿਆ ਤੂੰ ਫੋਨ ਤੇ?
ਸਾਰਾ ਕੁਝ ਸੁਣ ਲਿਆ ਮੈਂ, ਜਿੱਦਾਂ ਤੁਸੀਂ ਬਾਹਰ ਕੱਢੀ ਉਹਨੂੰ।
ਉਹਨੂੰ ਰਸੋਈ 'ਚ ਕੰਮ ਕਰਨੇ ਨੂੰ ਕਿਹਾ ਸੀ, ਉਹ ਬਾਹਰ ਕਦੋਂ ਗਈ ਸਾਨੂੰ ਨਹੀਂ ਪਤਾ।
ਆਹੋ, ਤੁਹਾਨੂੰ ਕਿਤੇ ਪਤਾ ਮੈਂ ਤੁਸੀਂ ਨਿਆਣੇ ਆ ਤੇ ਤੁਸੀਂ ਅੰਦਰ ਬਾਹਰ ਦੇ ਆ, ਤੁਸੀਂ ਕਾਹਤੋਂ ਬਾਹਰ ਦਿੱਤੀ ਉਹਨੂੰ?
ਆਹੋ। ਨਹੀਂ, ਮੈਂ ਅੰਨੀ, ਮੈਨੂੰ ਲੱਭਦਾ ਥੋੜੀ ਹੈ ਕੁਛ, ਹੁਣ ਤੈਨੂੰ ਹੀ ਲੱਭਦਾ ਸਭ ਕੁਛ।
ਆਹੋ, ਲੱਭਦਾ ਇੱਥੇ ਹੋਰ ਕੁਛ ਨਹੀਂ।
ਆਹੋ, ਤੈਨੂੰ ਹੀ ਲੱਭਦਾ ਸਭ ਕੁਛ।
ਆ ਦੇਖਿਆ ਮੰਮੀ ਜੀ ਕਿੱਦਾਂ ਉਹਦੀਆਂ ਗੱਲਾਂ ਚ ਆਉਂਦਾ ਇਹ?
ਹੋਰ ਹੋਰ।
ਇਹਨੂੰ ਇਹ ਨਹੀਂ ਪਤਾ ਮੈਂ ਆਪਣੀ ਮਾਂ ਨਾਲ ਗੱਲ ਕਰਨ ਡਿਆ ਆ
ਮੈਂ ਕਿਹਾ ਚੁੱਪ ਕਰ ਤੂੰ।
ਨਾ ਨਾ,
ਮਾਂ ਨਾਲ ਗੱਲ ਕਰ।
ਕਿ ਜੀਜਾ ਖੜਾ ਹੈ ਲਾਗੇ, ਭੈਣ ਖੜੀ ਆ, ਕਿੱਦਾਂ ਅੱਕ ਡੰਦਿਆ ਇਹ।
ਹੁਣ ਕਿਸੇ ਦਾ ਕੋਈ ਲਿਹਾਜ਼ ਨਹੀਂ ਇਹਦੇ ਵਿੱਚ।
ਹੱਕ ਨਹੀਂ, ਹੁਣ ਮੈਂ ਕੰਨੀ ਸੁਣਿਆ ਵਾ ਸਾਰਾ ਕੁਛ ਜੋ ਕੁਛ ਕੀਤਾ ਤੁਸੀਂ।
ਕੀ ਸੁਣਿਆ ਤੂੰ?
ਬੜਾ ਸੁਣਿਆ ਤੂੰ ਕੰਨੀ ਆਪਣੇ। ਆਹੋ,
ਤੂੰ ਹੋਰ ਕੰਨੀ ਸੁਣਿਆ ਕੀ ਕੀਤਾ? ਫੋਨ ਲਾਵਾਂ, ਸੁਣਾਵਾਂ ਵੀ ਕਿੰਨੇ ਮਿੰਟ ਗੱਲ ਹੋਈ।
ਸੁਣਿਆ ਤਾਂ ਸੁਣਿਆ ਸਹੀ, ਕਰ ਲੈ ਜੋ ਕਰਨਾ ਤੂੰ।
ਤੇ ਕੋਈ ਨਹੀਂ ਚੰਗੇ ਤੇ ਉਹਦਾ ਘਰੋਂ ਕੱਢ ਦੋ ਨਾ ਵੀ ਨਾ ਜਾਓ ਤੁਸੀਂ।
ਆਹੋ, ਜਾਓ ਜਿੱਥੇ ਜਾਣਾ ਜਾਓ।
ਆਹੋ, ਤੇ ਜਾਣਾ ਹੀ ਆ ਮੇਰੇ ਭਾਵੇਂ ਨਹੀਂ ਹਲੇ।
ਇਹੀ ਲਾਈ ਫੜੀ ਆ ਗੱਲ, ਸਾਨੂੰ ਘਰੋਂ ਕੱਢ ਦੋ, ਸਾਨੂੰ ਘਰੋਂ ਕੱਢ ਦਿਓ।
ਉਹ ਧਮਕੀਆਂ ਨਾ ਦੇ, ਜਾਣਾ ਜਾਓ, ਠੀਕ ਆ ਨਾ?
ਹੈ,
ਮੈਂ ਕਿਹਾ ਤੂੰ ਚੁੱਪ ਰਹਿ।
ਕੀ ਚੁੱਪ ਰਹਿ?
ਚੁੱਪ ਰਹਿ।
ਤੂੰ ਹੁਣ ਬੋਲੇ ਕਿੱਦਾਂ ਬੋਲਦਾ ਵਿੱਚ?
ਬੋਲਣਾ ਹੈ ਮੈਂ ਤਾਂ,
ਤੈਨੂੰ ਮੈਂ ਵਾਰ-ਵਾਰ ਕਹੀ
ਹਾਂ,
ਮੈਂ ਵੀ ਘਰ ਦਾ ਮੈਂਬਰ ਆ।
ਜਾਂਦੀ ਆ, ਮੂੰਹ ਸੰਭਾਲ ਕੇ ਬੋਲ।
ਤੂੰ ਜਵਾਈ ਸਾਂਭ ਲੈ, ਸਾਨੂੰ ਰਹਿਣ ਦੇ, ਅਸੀਂ ਮਾੜੇ ਆ, ਤੈਨੂੰ ਵੱਖਰੇ ਕਰ ਦੋ ਜਾਂ ਬਾਹਰ ਕੱਢ ਦੋ ਸਾਨੂੰ।
ਜਾਓ ਜਿੱਥੇ ਦਫਾ ਹੋਣਾ ਦਫਾ ਹੋਵੋ ਜਾ ਕੇ, ਜਾਓ ਦਫਾ ਹੋਵੋ।
ਹੈਂ, ਤੀਜੇ ਦਿਨ ਡਰਾਮਾ। ਮੈਂ ਇਹ ਬੋਲਦਾ ਨਹੀਂ, ਮੈਂ ਉਹ ਬਾਹਰ ਦਾ ਕਹਿਣਾ, ਬਾਹਰ ਦਾ ਭੇਜੋ, ਉਹ ਨੀ ਨਾਲ ਲੈਂਦੇ ਕੋਈ ਕਰਦੇ, ਇਸੇ ਕਰਕੇ ਮੈਂ
ਆਹ, ਇਹੀ ਤੇ ਤੁਹਾਨੂੰ ਅੱਗ ਲੱਗੀ ਆ, ਜਾਂ ਬਾਹਰ ਭੇਜ ਦੋ ਜਾਂ ਹੁਣ ਧਮਕੀਆਂ ਵਾਲਾ ਜਾਂਦੇ ਨੂੰ ਬਾਹਰ ਕੱਢ ਦੋ।
ਤੇ ਫੇਰ ਜਾਣਾ ਨਹੀਂ ਅਸੀਂ।
ਮੰਮੀ ਜੀ ਇਹ ਸਾਰਾ ਕੁਝ ਇਹੀ ਕੀਤਾ ਕਰਾਇਆ ਬਾਹਰ ਜਾਣ ਦੇ ਚੱਕਰਾਂ 'ਚ ਹੀ,
ਹੈ, ਉਹੀ ਤੇ
ਹੱਥ ਬਾਹਰ, ਹੁਣ
ਠੀਕ ਆ ਨਾ?
ਗੱਲ ਆ।
ਜ਼ਮੀਨ ਬਕੋਣੀ ਚਾਹੁੰਦਾ ਏ ਤਾਂ ਹੀ ਇਦਾਂ ਕਰਨ ਦੇ ਆ ਸਾਰਾ ਕੁਝ ਇਹ।
ਬਾਹਰ ਉਹਨੂੰ ਮੈਂ ਕੱਢੀ ਵੀ ਬਾਹਰ ਤੁਸੀਂ ਕੱਢੋ।
ਪਹਿਲਾਂ ਕਹਿੰਦਾ ਬਾਹਰ ਭੇਜ ਦੋ, ਬਾਹਰ ਭੇਜ ਦੋ, ਫੇਰ ਕਹਿੰਦਾ ਦੋਨਾਂ ਨੂੰ ਭੇਜ ਦੋ, ਹੁਣ ਕਹਿੰਦਾ ਇਹ ਚੰਗੇ ਨਹੀਂ ਲੱਗਦੇ ਤੇ ਘਰੋਂ ਕੱਢ ਦੋ।
ਤੁਹਾਡੇ ਕੰਮ ਹੀ ਆ ਵੀ ਉਹਨੂੰ ਨਾ ਪੈਸੇ ਲਾਈ ਤੇ ਨਾ ਬਾਹਰ ਭੇਜੀਏ, ਹੋਰ ਕੋਈ ਗੱਲ ਨਹੀਂ ਹੈਗੀ।
ਆਹੋ ਠੀਕ ਆ, ਮੇਰੇ ਕੰਮ ਹੀ ਇਹ ਆ।
ਮੈਨੂੰ ਪਤਾ ਜਦੋਂ ਤੁਸੀਂ ਸਮਾਨ ਮੈਨੂੰ ਦੇਣਾ ਦੇ ਦਿਓ ਤੁਸੀਂ, ਮੈਨੂੰ ਨਹੀਂ ਚਾਹੀਦਾ ਕੁਛ ਵੀ।
ਆਹੋ, ਜਾ ਜਾ, ਨਹੀਂ ਚਾਹੀਦਾ ਤੇ ਦੇਖਦੀ ਆ ਕਿੱਥੇ ਜਾ ਕੇ ਖਾਣਾ ਤੂੰ, ਕਿਹੜੀ ਮਾਂ ਤੈਨੂੰ ਦਿੰਦੀ ਰੋਟੀਆਂ।
ਆਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੱਗ ਜੂ ਪਤਾ ਤੁਹਾਨੂੰ ਹੌਲੀ ਹੌਲੀ।
ਆਹੋ ਜਾ, ਇਹ ਇਦਾਂ ਦੇ ਡਰਾਵੇ ਮੈਨੂੰ ਨਹੀਂ ਦੇਣੇ ਕਿਸੇ ਨੇ ਵੀ।
ਕੋਈ ਨਹੀਂ, ਚੱਲੇ ਫੇਰ ਹੁਣ, ਰੋਕਿਓ ਨਾ ਹੁਣ।
ਜਾਓ ਜਿੱਥੇ ਜਾਣਾ ਜਾਓ ਬਸ।
ਹਾਂ।
ਆਹੋ, ਦੇਖ ਤੇ ਸਹੀ ਇਹਦਾ ਦਿਮਾਗ ਹੈ।
ਮੰਮੀ ਜੀ ਇਹ ਤਾਂ ਜਿੱਦਾਂ ਬੋਲਣ ਦਿਆ, ਇਹ ਤਾਂ ਮੈਨੂੰ ਲੱਗਦਾ ਹਿੱਸਾ ਲੈ ਕੇ ਹੀ ਹਟੂਗਾ ਹੁਣ।
ਦਿੰਨੀ ਇਹਨੂੰ ਹਿੱਸਾ ਮੈਂ, ਦੁੱਧ ਨਾ ਧੋ ਕੇ ਦਊਂਗੀ ਇਹਨੂੰ ਹਿੱਸਾ।
ਹੈਂ
ਆਇਆ ਇਹ ਹਿੱਸੇ ਵਾਲਾ ਹੈ, ਦੇਖ ਕਿੱਦਾਂ ਧਮਕੀਆਂ ਦਿੰਦਾ ਵੀ ਚੱਲ ਜਾਣਾ ਘਰ ਛੱਡ ਕੇ।
ਮੰਮੀ ਬੋਲਣ ਦਾ ਹੀ ਨਹੀਂ ਪਤਾ ਇਹਨੂੰ ਵੀ ਮੈਂ ਮਾਂ ਨਾਲ ਗੱਲ ਕਰ ਰਿਹਾ ਜਾਂ ਕਿੱਦਾਂ।
ਹਜੇ ਤੇ ਇੱਥੇ ਮਿਲਦਾ ਸੀ ਸਭ ਕੁਝ, ਖਾਈ ਪੀ ਜਾਂਦੇ ਸੀ, ਹੁਣ ਦੇਖਦੀ ਆ।
ਹੈਂ ਕੋਈ ਨਹੀਂ ਮੰਮੀ ਜੀ, ਅਕਲ ਹੀ ਇਦਾਂ ਆਉਣੀ ਆ ਇਹਨਾਂ ਨੂੰ, ਜਦੋਂ ਕਮਾਉਣਾ ਪਿਆ ਨਾ ਬਾਹਰ ਆਪਣਾ, ਫਿਰ ਪਤਾ ਲੱਗੂ ਇਹਨੂੰ।
ਆਹੋ, ਹੁਣ ਦੇਖਦੀ ਆ। ਆਹੋ, ਕਿਹੜੀ ਮਾਂ ਇਹਨੂੰ ਦਿੰਦੀ ਤੋਸੇ।
ਇੱਥੇ ਹੀ ਐਸ਼ਾਂ ਸਾਰੀਆਂ ਕੀਤੀਆਂ ਇਹਨਾਂ ਨੇ।
ਆਹੋ, ਨਾਲੇ ਉਹ ਵੀ ਲੈ ਲਵੇ ਜਿਹੜੇ ਨਜ਼ਾਰੇ ਲੈਂਦੀ ਏਸੀ 'ਚ ਬਹਿ ਬਹਿ ਕੇ।
ਹੈਂ
ਆਹੋ,
ਮੰਮੀ ਉਹਦੇ ਕੀਤਾ ਕਰਾਇਆ ਸਾਰਾ ਕੁਝ।
ਉਹਨੇ ਹੀ ਸਭ ਕੁਝ ਕੀਤਾ।
ਹੈਂ
ਬੜਾ ਸੋਹਣਾ ਘਰ ਦਾ ਸਰਕਲ ਚੱਲਦਾ ਸੀ ਜਿੱਦਣ ਦੀ ਵਿਆਹ ਕੇ ਲਿਆਂਦੀ, ਨਵੇਂ ਤੋਂ ਨਵਾਂ ਕੰਮ, ਨਵੇਂ ਤੋਂ ਨਵਾਂ ਕੰਮ। ਮੈਂ ਤਾਂ ਕਿਹਾ ਸੀ ਵੀ ਚੱਲ ਧੀਆਂ ਵਾਂਗੂ ਰਹੂਗੀ। ਹੈਂ,
ਉਹ ਹੈ ਨਹੀਂ ਅੱਜ ਕੱਲ੍ਹ ਦੀਆਂ ਮੰਮੀ ਜੀ ਇਹ ਰਹਿੰਦੀਆਂ ਇਦਾਂ, ਇਹਨਾਂ ਦੇ ਬਸ ਘਰਾਂ 'ਚ ਇਹਨਾਂ ਨੇ ਪਾੜ ਹੀ ਪਾਉਣੇ ਹੁੰਦੇ ਆ।
ਉਹੀ ਹੈ ਨਾ, ਉਹੀ ਤਾਂ ਗੱਲ ਆ।
ਦੇਖ ਲਾ, ਅਸੀਂ ਫੇਰੇ ਵੱਲੋਂ ਕਹੀ ਗਏ ਤਾਂ ਨਾ ਉਹਨਾਂ ਸਾਨੂੰ ਸੱਦਿਆ ਹੈ, ਫੇਰ ਜੇ ਉਹਨਾਂ ਨੂੰ ਸੱਦਿਆ ਫੋਨ ਕਰਕੇ ਤੇ ਹੁਣ ਉਹ ਵੀ ਨਾ ਵੜੇ।
ਹੂੰ। ਮੰਮੀ ਜੀ, ਕੋਈ ਕਮੀ ਸੀ ਤਾਂ ਹੀ ਤਾਂ ਉਹ ਬਣੇ ਨਹੀਂ ਇੱਥੇ, ਉਹਨਾਂ ਨੂੰ ਪਤਾ ਸੀਗਾ ਨਾ ਇਹਦੇ ਬਾਰੇ।
ਉਹੀ ਤੇ ਗੱਲ ਆ, ਉਹਨੀ ਤਾਂ ਮਸੀ ਗਲੋਂ ਲਾਈ ਉਹ ਹੈ।
ਉਹੀ ਤਾਂ ਗੱਲ ਆ।
ਅੱਜ ਉਹਨੂੰ ਦੇਖ ਕਿੱਦਾਂ ਮੇਰੇ ਖਿਲਾਫ ਭੜਕਾਇਆ, ਉਹ ਛੱਡ ਕੇ ਜਾਣੇ ਨੂੰ ਤਿਆਰ ਆ ਤੇ ਜਾਵੇ ਜਿੱਥੇ ਜਾਂਦਾ, ਹੋਰ ਜਾਵੇ ਜਿੱਥੇ ਜਾਂਦਾ, ਜਾ ਲੈਂਦੇ ਜਾ ਲੈਂਦੇ।
ਕੋਈ ਨਹੀਂ ਮੰਮੀ ਜੀ, ਕੱਢੋ ਇਹਨਾਂ ਨੂੰ ਬਾਹਰ ਇੱਕ ਵਾਰੀ, ਪਤਾ ਲੱਗੇ ਇਹਨੂੰ ਵੀ। ਕੱਢੋ ਬਾਹਰ ਇਹਨਾਂ ਨੂੰ। ਹੋਰ।
ਆਹੋ, 4 ਦਿਨ ਬਾਅਦ ਆ ਆਪੇ ਮਾਂ ਚੇਤੇ ਆ ਜਾਣੀ, ਮੁੜ ਕੇ ਇੱਥੇ ਹੀ ਆਣਾ ਫਿਰ।
ਬਿਲਕੁਲ।
ਚੱਲ ਅਮਨ, ਰੋਣਾ ਚੁੱਪ ਕਰ, ਉਹਨਾਂ ਨੂੰ ਬਾਹਰ ਆਉਣ ਦੇਣਾ ਕੋਈ ਗੱਲ ਤੇ ਸਾਨੂੰ। ਤੂੰ ਚੱਕ ਬੈਗ 'ਚ ਫੜ, ਚੱਲੀਏ ਆਪਾਂ। ਚੁੱਪ ਕਰ ਜਾ, ਰੋਣਾ ਨਹੀਂ।
ਮੰਮੀ ਨੂੰ ਮੈਂ ਹੀ ਨਹੀਂ ਚੰਗੀ ਲੱਗਦੀ, ਮੈਂ ਚਲ ਜੰਨੀ ਇਸ ਘਰ ਚੋਂ।
ਬਸ ਕੋਈ ਨਹੀਂ ਆਪਾਂ। ਨਹੀਂ ਨਹੀਂ, ਜੇ ਤੂੰ ਜਾਣਾ ਮੈਂ ਵੀ ਨਾਲ ਜਾਊਂਗੀ। ਮੈਂ ਕਿਹਾ ਆ ਉਹਨਾਂ ਨੂੰ, ਉਹਨਾਂ ਬਾਹਰੇ ਆਉਣ ਦਿੰਦੇ, ਕਹਿੰਦੇ ਅਸੀਂ ਤੇ ਕੁਛ ਕਿਹਾ ਹੀ ਨਹੀਂ। ਆਹ ਫੜ ਬੈਗ ਆਪਣਾ, ਪਾ ਇਹ ਚ ਕੱਪੜੇ, ਜਲਦੀ ਪਾ, ਅਸੀਂ ਰਹਿਣਾ ਨਹੀਂ ਹੁਣ।
ਉਹ ਨਹੀਂ ਮਨੀ, ਤੁਸੀਂ ਮੈਨੂੰ ਜਾ ਲੈਣ ਦਵੋ, ਚਲ ਜਾਊਂਗੀ ਮੈਂ ਕਿਤੇ ਵੀ।
ਤੁਸੀਂ ਕਿੱਥੇ ਜਾਓਗੇ? ਮੈਂ ਵੀ ਜਾਊਂਗੀ। ਚੱਲ ਜਲਦੀ ਯਾਰ, ਕੱਪੜੇ ਪਾ ਵਿੱਚ ਸਾਰੇ। ਉਹ ਜੀਜੇ ਦੇ ਮਗਰ ਲੱਗੀ ਆ, ਲੱਗੀ ਰਵੇ।
ਫੇਰ ਉਹਨਾਂ ਨੇ ਕਹਿਣਾ ਜਨਾਨੀ ਮਗਰ ਲੱਗ ਕੇ ਤੇ ਛੱਡ ਕੇ ਚਲ ਗਿਆ ਮਾਂ ਨੂੰ।
ਤੇ ਉਹ ਜੀਜੇ ਮਗਰ ਲੱਗੇ ਆ ਤੇ ਮੈਂ ਜਨਾਨੀ ਮਗਰ ਨਹੀਂ ਲੱਗ ਸਕਦਾ? ਜੇ ਸੱਚੇ ਆ, ਅਸੀਂ ਸੱਚੇ ਆ, ਕੋਈ ਚੱਕਰ ਨਹੀਂ ਹੁੰਦਾ। ਜਨਾਨੀ ਮਗਰ ਕਹਿੰਦੇ ਕਹੀ ਜਾਂਦੇ ਤੇ ਜਦ ਮੈਂ ਲੱਗਾ ਨਹੀਂ ਤੇ ਜਦ ਰੱਬ ਜਾਣਦਾ ਸਾਡਾ।
ਨਹੀਂ ਮਨੀ।
ਚੱਲ ਕੋਈ ਨਹੀਂ, ਚੱਲ ਪਾ ਕੱਪੜੇ, ਜਲਦੀ ਕਰ। ਹੈਂ,
ਮੰਮੀ, ਮਨੀ ਤਾਂ ਨਾ ਬੈਗ ਪੈਕ ਕਰਦਾ ਪਿਆ, ਲੱਗਦਾ ਸੱਚੀ ਚੱਲੇ ਆ।
ਜਾਣਦੇ ਜਾਣਦੇ ਪ੍ਰੀਤੀ, ਇੱਥੇ ਮੈਨੂੰ ਪਖੰਡ ਕਰ ਕਰਕੇ ਦੱਸਦਾ, ਕੋਈ ਨਹੀਂ 4 ਦਿਨ ਜਾ ਲੈਂਦੇ ਬਾਹਰ, ਕਮਾ ਕੇ ਖਿਲਾਊਗਾ ਜਿਸਲੇ ਪਤਾ ਲੱਗ ਜਾਊਗਾ। ਆਹ ਉਹੀ ਹੈ ਨਾ ਆਪੇ, ਉਹੀ ਹੈ ਨਾ ਇੱਥੇ,
ਅਕਲ ਫੇਰ ਹੀ ਆਉਣੀ ਹੈ ਇਹਨਾਂ ਨੂੰ। ਇੱਥੇ ਹੀ ਗਿੱਜੇ ਆ, ਬੇਲੀਆਂ ਬਹਿ ਕੇ ਖਾਣੀਆਂ। ਠੀਕ ਆ ਨਾ, ਇੱਥੇ ਸਾਰਾ ਕੁਝ ਐਸ਼ ਚ ਰਹਿੰਦੇ ਆ, ਮਿਲਿਆ ਨਾ ਤਾਂ ਹੀ ਕਰਦੇ ਸੀ ਨਖਰੇ, ਹੁਣ ਪਤਾ ਲੱਗੂ ਇਹਨਾਂ ਨੂੰ ਨਾਲੇ।
ਉਹੀ ਹੈ ਨਾ ਜਿਸਲੇ 4 ਦਿਨ ਕੀਤੀ ਕਮਾਈ ਤੇ ਖਾਧੀਆਂ ਰੋਟੀਆਂ ਤਾਂ ਫੇਰ ਪਤਾ ਲੱਗੂ।
ਆਪੇ ਹੀ ਅਕਲ ਟਿਕਾਣੇ ਆ ਜਾਣੀ, ਦੇਖਿਓ ਤੁਸੀਂ।
ਆਹੋ, ਆਪੇ ਦੇਖੀ ਮੁੜ ਕੇ ਆਂਦੇ ਆ ਖੋਟੇ ਸਿੱਕੇ ਵਾਂਗੂ ਰੁੜਦੇ ਘਰ ਨੂੰ ਇਹ।
ਆਊਗੇ। ਹੂੰ ਹੂੰ।
ਜੇ ਨਾ ਆਏ ਫਿਰ?
ਆਹੋ, ਨਾ ਆਏ ਤਾਂ ਦੇਖੀ ਜਾਊਗੀ, ਜਾਂਦੇ ਜਿੱਥੇ ਜਾਂਦੇ ਆ। ਆਹੋ,
ਜਾਣਾ ਕਿੱਥੇ? ਉੱਥੇ ਜਾਣਾ ਉਹਨੇ ਆਪਣੀ ਚਾਚੀ ਕੋਲੇ।
ਚਾਚੀ ਕੋਲ ਨਹੀਂ ਜਾਂਦੀ।
ਪ੍ਰੀਤੀ, ਮੇਰੀ ਗੱਲ ਸੁਣ, ਚਾਚੀ ਨੇ ਤਾਂ ਅੱਗੇ ਫਾਹਾ ਵੱਢਿਆ, ਛੇਤੀ ਨਾਲ ਘਰੋਂ ਵਿਆਹ ਕਰਕੇ ਕੱਢਿਆ, ਹੁਣ ਬਾੜਦੀ ਆ?
ਆਹੋ,
ਕਦੀ ਵੀ ਨਹੀਂ ਬਾੜਨਾ।
ਕਿੰਨੀ ਦੇਰ ਹੋ ਗਈ ਵਿਆਹ ਨੂੰ, ਵੜਿਆ ਕੋਈ ਇੱਥੇ?
ਹੈਂ?
ਹੈਂ, ਤੈਨੂੰ ਆਪ ਪਤਾ ਵੀ ਉਦਣ ਫੋਨ ਵੀ ਕੀਤਾ ਸੀ ਤਾਂ ਵੀ ਨਹੀਂ ਕੋਈ ਵੜਿਆ।
ਆਹੋ, ਆਇਆ ਤਾਂ ਕੋਈ ਵੀ ਨਹੀਂ ਆ।
ਨਾਲੇ ਉਹਨੇ ਉੱਥੇ ਨਹੀਂ ਜਾਣਾ ਡਰਦੀ ਨੇ, ਉਹਨੂੰ ਪਤਾ ਆ।
ਆਹੋ,
ਠੀਕ ਆ ਨਾ, ਉੱਥੇ ਨਹੀਂ ਜਾਂਦੀ ਉਹ।
ਜਾ ਲੈਂਦੇ ਜਾ ਲੈਂਦੇ, ਐਵੇਂ ਨਾ ਟੈਨਸ਼ਨ ਲਈ ਜਾਓ ਤੁਸੀਂ।
ਆਜੋ।
ਮਨੀ, ਚੱਲੇ ਤੇ ਹੈਗੇ ਆਪਾਂ, ਪਰ ਆਪਾਂ ਜਾਊਂਗੇ ਕਿੱਥੇ?
ਉਹ ਬਥੇਰੀਆਂ ਜਗ੍ਹਾ ਹੁੰਦੀਆਂ ਵਾ, ਕੋਈ ਨਹੀਂ, ਬਾਬੇ ਨੇ ਕੋਈ ਨਾ ਕੋਈ ਢੋਲ ਮੇਲਾ ਬਣਾਇਆ ਹੁੰਦਾ। ਚਲੋ ਆਓ ਆਓ ਜਲਦੀ।
ਚਲ ਗਏ ਆ।
ਹਾਂ, ਜਾਣ ਦੇ, ਜਾਣ ਦੇ, ਜਾਣ ਦੇ।
ਚਲ ਗਏ ਆ।
ਚੰਗਾ ਸਗੋਂ ਘਰ 'ਚ ਸ਼ਾਂਤੀ ਤਾਂ ਰਹੂਗੀ ਹੁਣ ਥੋੜੀ ਜੀ।
ਹਾਂ।
ਵੀ ਜੀ ਕੋਈ ਨਹੀਂ, ਜਾਂਦੇ ਆ ਜਾ ਲੈਣ ਦਿਓ, ਤੁਸੀਂ ਟੈਨਸ਼ਨ ਨਹੀਂ ਲੈਣੀ, ਮੈਂ ਹੈਗਾ ਆ ਨਾ।
ਨਹੀਂ ਮਨਜੀਤ, ਮੈਂ ਕਾਹਦੀ ਟੈਨਸ਼ਨ ਲੈਣੀ ਆ, ਦਫਾ ਹੋਏ ਆ, ਜਾਣ ਦੇ ਜਿੱਥੇ ਜਾਂਦੇ ਆ। ਆਹੋ।
ਹਾਂ ਕੋਈ ਗੱਲ ਮੰਮੀ, ਮੈਂ ਦੇਖ ਕੇ ਉਹਨਾਂ ਨਾਲੇ ਵੀ ਸੱਚੀ ਗਏ ਆ ਜਾਂ ਉਦਾਂ ਹੀ ਖੜੇ ਆ ਬਾਹਰ।
ਚੱਲ ਦੇਖਿਆ ਫਿਰ ਆਪੇ ਪਤਾ ਲੱਗ ਜਾਊ ਇਹਨਾਂ ਨੂੰ ਵੀ। ਆਹੋ।
ਲੈ ਵੀ ਉਹ ਜਾਂਦੇ ਆ ਤੁਰੇ। ਉਹ ਲੈ ਵੀ ਮਨਜੀਤ ਸਿਆਂ, ਉਹ ਜਿਹੜਾ ਕੰਮ ਤੂੰ ਘਰ ਤੱਕ ਕੇ ਆਇਆ ਸੀਗਾ ਨਾ ਵੀ ਇਹਨੂੰ ਬਾਹਰ ਕਢਾਉਣਾ ਆ, ਉਹ ਅੱਜ ਤੈਂ ਪੂਰਾ ਕਰ ਹੀ ਲਿਆ। ਉਹ ਜਾਂਦੇ ਆ ਘਰੋਂ ਬਾਹਰ। ਕੋਈ ਨਹੀਂ, ਮੇਰਾ ਤਾਂ ਇਹੀ ਸੀਗਾ ਮਕਸਦ, ਇਹਨੂੰ ਘਰੋਂ ਬਾਹਰ ਕੱਢਣਾ। ਉਹ ਮੈਨੂੰ ਕੀ ਪਤਾ ਸੀ ਨਾਲ ਮਣੀ ਨੇ ਵੀ ਨਿਕਲ ਜਾਣਾ ਆ। ਉਹ ਹੁਣ ਤਾਂ ਮੇਰਾ ਹੋਰ ਵੀ ਕੰਮ ਸੌਖਾ ਹੋ ਗਿਆ, ਆਪਣੇ ਨਾਂ ਤੇ ਸਾਰਾ ਕੁਝ ਦਾ।
ਹਾਏ ਭੈਣ ਜੀ, ਕੀ ਦੱਸਾਂ ਮੈਂ, ਹੈਂ, ਮੈਂ ਤੇ ਆਪਣੇ ਆਪਣੇ ਹੱਥੀਂ ਆਪਣਾ ਘਰ ਉਜਾੜ ਲਿਆ, ਆਪਣੇ ਜਵਾਈ ਦੇ ਪਿੱਛੇ ਲੱਗ ਕੇ, ਹੈਂ, ਉਹਦੀ ਚੁੱਕ ਚਾ ਕੇ ਆਪਣੀ ਨੂੰਹ ਪੁੱਤ ਨੂੰ ਘਰੋਂ ਬਾਹਰ ਕੱਢ ਦਿੱਤਾ ਮੈਂ। ਹੈਂ ਭੈਣ ਜੀ,
ਤੁਸੀਂ ਕਿਉਂ ਕੱਢਿਆ ਭੈਣ ਜੀ ਉਹਨਾਂ ਨੂੰ ਬਾਹਰ? ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਭੈਣ ਜੀ, ਮੈਂ ਕੀ ਰੋਕਣਾ ਸੀ, ਮੈਂ ਤੇ ਕਿਹਾ ਵੀ ਚਲੋ ਆ ਜਾਊਗੇ, ਗੁੱਸਾ ਗਿਲਾ ਦੋ ਚਾਰ ਦਿਨ ਦਾ ਹੁੰਦਾ ਆ, ਬੰਦਾ ਆ ਜਾਊਗਾ ਮੁੜ ਕੇ, ਪਰ ਉਹ ਨਹੀਂ ਮੁੜੇ।
ਹੂੰ।
ਹੈਂ, ਇੰਨੀ ਦੇਰ ਹੋ ਗਈ ਆ। ਮੈਂ ਐਵੇਂ ਊੜ ਮੱਤ ਕੀਤੀ, ਉਹਦੇ ਪਿੱਛੇ ਲੱਗ ਗਈ। ਹੈਂ,
ਤੁਹਾਨੂੰ ਏਦਾਂ ਨਹੀਂ ਕਰਨਾ ਚਾਹੀਦਾ ਸੀ, ਜਵਾਈ ਦੇ ਮਗਰ ਲੱਗ ਕੇ ਆਪਣੇ ਨੂੰਹ ਪੁੱਤ ਨੂੰ ਨਹੀਂ ਬਾਹਰ ਕੱਢਣਾ ਹੀ ਚਾਹੀਦਾ ਸੀ ਭੈਣ ਜੀ।
ਉਹੀ ਆ ਭੈਣ ਜੀ, ਪਰ ਮੈਂ ਨਾ ਜੋ ਕੁਛ ਕੀਤਾ ਉਹਦੀ ਸਜ਼ਾ ਮੈਨੂੰ ਬੜੀ ਮਿਲਦੀ ਆ ਹੁਣ।
ਹਾਂਜੀ।
ਹੈਂ, ਮੈਂ ਦਰ ਦਰ ਦੀਆਂ ਠੋਕਰਾਂ ਖਾਂਦੀ ਆ। ਹੈਂ, ਰੱਬ ਇੱਦਾਂ ਦਾ ਕਿਸੇ ਨਾਲ ਨਾ ਕਰੇ ਇੱਦਾਂ ਦਾ।
ਨਹੀਂ ਕੋਈ ਨਹੀਂ ਭੈਣ ਜੀ, ਸਭ ਕੁਛ ਠੀਕ ਹੋ ਜਾਣਾ, ਤੁਸੀਂ ਫਿਕਰ ਨਾ ਕਰੋ ਹੈਂ।
ਬਸ ਭੈਣ ਜੀ, ਮੈਂ ਤਾਂ ਇਹੀ ਕਹਿੰਦੀ ਆ, ਜਿਹੜੀਆਂ ਮੈਂ ਗਲਤੀਆਂ ਕੀਤੀਆਂ ਉਹਦਾ ਮੈਂ ਪਸ਼ਚਾਤਾਪ ਕਿੱਦਾਂ ਕਰਾਂ, ਮੈਨੂੰ ਕਿਤੇ ਉਹ ਮਿਲ ਜਾਣ।
ਸਭ ਕੁਛ ਠੀਕ ਹੋ ਜਾਣਾ, ਨੂੰਹ ਪੁੱਤ ਆ ਜਾਣਗੇ ਘਰ।
ਹੈਂ,
ਕੋਈ ਨਹੀਂ, ਮਿਲ ਜਾਣੇ ਹੈ, ਤੁਸੀਂ ਫਿਕਰ ਨਾ ਕਰੋ।
ਬਸ ਭੈਣ ਜੀ, ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਵੀ ਉਹ ਵੀ ਰਾਜੀ ਖੁਸ਼ੀ ਹੋਣ ਕਿਤੇ।
ਹੋਰ ਕਿਆ।
ਹੈਂ, ਮੈਂ ਤਾਂ ਧੱਕੇ ਮਾਰ ਕੇ ਕੱਢ ਦਿੱਤੇ ਘਰੋਂ ਬਾਹਰ।
ਨਹੀਂ ਠੀਕ ਹੈ ਹੋਣਗੇ।
ਹੈਂ, ਪਰ ਉਸ
ਹਾਂਜੀ ਹਾਂਜੀ, ਕੋਈ ਨਹੀਂ, ਠੀਕ ਹੀ ਹੋਣੇ ਆ ਜਿੱਥੇ ਵੀ ਹੋਣਗੇ, ਪਰ ਤੁਸੀਂ ਆਪਣਾ ਸਿਰ ਦੇਖੋ, ਉਹਨਾਂ ਨੇ ਆ ਜਾਣਾ, ਤੁਹਾਡੇ ਕੋਲ ਹੀ ਆਉਣਾ ਉਹਨਾਂ ਨੇ।
ਪਰ ਭੈਣ ਜੀ ਦੇਖੋ, ਜੇ ਮੈਂ ਮਾੜਾ ਕੀਤਾ ਤਾਂ ਮੇਰੇ ਜਵਾਈ ਨੇ ਮੇਰੇ ਨਾਲ ਕਿਹੜੀ ਚੱਜ ਦੀ ਕੀਤੀ ਕੋਈ? ਹੈਂ,
ਹਾਂ, ਤੁਹਾਨੂੰ ਵੀ ਬਾਹਰ ਕੱਢ ਦਿੱਤਾ ਉਹਨਾਂ ਮਗਰ।
ਹੈਂ, ਉਹਨੇ ਵੀ ਮੈਨੂੰ ਦਰ ਦਰ ਦੀਆਂ ਠੋਕਰਾਂ ਖਾਣੇ ਨੂੰ ਛੱਡ ਦਿੱਤਾ ਇੱਥੇ। ਹੂੰ। ਇੱਦਾਂ ਦਾ ਬੰਦਾ ਨਾ ਹੋਵੇ ਘਰ 'ਚ ਕੋਈ ਵੀ। ਹਾਏ ਭੈਣ ਜੀ, ਬਹੁਤ।
ਚਲੋ ਕੋਈ ਨਹੀਂ, ਤੁਸੀਂ ਹੈਂ ਫਿਕਰ ਨਾ ਕਰੋ।
ਭੈਣ ਜੀ, ਮੈਂ ਹੁਣ ਫਿਕਰ ਕਿਉਂ ਨਾ ਕਰਾਂ, ਮੇਰੇ ਬੱਚੇ ਖਨੀ ਕਿੱਥੇ ਰੁਲਦੇ ਫਿਰਦੇ ਆ।
ਮੈਨੂੰ ਤੇ ਇਹੀ ਨਹੀਂ ਪਤਾ ਲੱਗਦਾ ਵੀ ਉਹ ਕਿੱਥੇ ਆ, ਕਿੱਥੇ ਨਹੀਂ ਆ। ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਆ ਮੈਂ ਵੀ।
ਹਾਂ, ਇਹ ਤਾਂ ਹੈ ਹੀ ਆ, ਹੁਣ ਬੱਚਿਆਂ ਦਾ ਫਿਕਰ ਤਾਂ ਹੁੰਦਾ ਹੀ ਆ ਜਿੱਲੇ ਚੱਲ ਜਾਣ ਘਰੋਂ ਤਾਂ।
ਹੈਂ। ਹੋਰ ਭੈਣ ਜੀ?
ਕੋਈ ਨਹੀਂ, ਠੀਕ ਹੋ ਜਾਣਾ ਸਭ ਕੁਛ ਹੈ, ਤੁਸੀਂ ਫਿਕਰ ਨਾ ਕਰੋ। ਭੈਣ ਜੀ, ਕੀ ਹੋ ਗਿਆ ਤੁਹਾਨੂੰ? ਹੈਂ, ਉੱਠੋ ਭੈਣ ਜੀ, ਉੱਠੋ ਤੁਸੀਂ, ਕੀ ਹੋਇਆ ਤੁਹਾਨੂੰ? ਲਿਆਉਂਦੀ ਹਾਂ। ਉੱਠੋ ਭੈਣ ਜੀ, ਉੱਠੋ ਉੱਠੋ ਉੱਠੋ, ਕੀ ਹੋ ਗਿਆ?
ਖੋਲੋ ਬੂਹਾ।
ਅੱਜ ਤੇ ਨਾ ਥੱਕ ਹੀ ਗਈ ਆ ਮੈਂ ਸੱਚੀ।
ਮੈਂ ਵੀ ਬਹੁਤ ਥੱਕਿਆ ਪਿਆ।
ਓਹੋ, ਚਾਬੀ ਤੇ ਮੈਂ ਲਿਆਉਂਦੀ ਨਹੀਂ, ਯਾਦ ਹੀ ਨਹੀਂ ਰਿਹਾ, ਉੱਥੋਂ ਲੰਘ ਕੇ ਆਏ ਹੋਣੀ।
ਤੇ ਤੂੰ ਯਾਦ ਕਿਹੜਾ ਰੱਖਦੇ?
ਮੈਨੂੰ ਦਿਮਾਗ 'ਚ ਨਹੀਂ ਸੀ ਵੀ ਮੈਂ ਚਾਬੀ ਅੱਜ ਆਂਟੀ ਨੂੰ ਫੜਾ ਗਈ ਆ। ਚਲੋ ਇਦਾਂ ਕਰੋ, ਰੁਕੋ ਤੁਸੀਂ ਇੱਥੇ ਤੇ ਮੈਂ ਹੁਣੀ ਲੈ ਕੇ ਆਉਣੀ ਚਾਬੀ।
ਜਾਓ ਲਿਆਓ, ਭੱਜ ਕੇ ਲਿਆਓ ਜਲਦੀ ਯਾਰ, ਥੱਕੇ ਪਏ ਅੱਗੇ।
ਚਲੋ ਮੈਂ ਲੈ ਕੇ ਆਈ ਹੁਣੀ।
ਮਿੰਟ ਮਾਰਿਓ।
ਆ ਗਈ, ਆ ਗਈ ਬਸ।
ਉੱਠੋ ਭੈਣ ਜੀ, ਉੱਠੋ ਉੱਠੋ ਭੈਣ ਜੀ, ਉੱਠੋ ਉੱਠੋ।
ਹਾਏ।
ਕੀ ਹੋਇਆ ਤੁਹਾਨੂੰ?
ਹਾਏ ਭੈਣ ਜੀ, ਪਤਾ ਨਹੀਂ ਚੱਕਰ ਬਹੁਤ ਆਉਂਦੇ ਆ ਮੈਨੂੰ, ਮੇਰੀ ਸਿਹਤ ਨਹੀਂ ਠੀਕ ਭੈਣ ਜੀ।
ਹਾਂ, ਠੀਕ ਨਹੀਂ ਲੱਗਦੇ ਪਏ, ਡਾਕਟਰ ਨੂੰ ਬੁਲਾਈਏ? ਮੈਂ ਲੈ ਕੇ ਆਉਂਦੀ, ਲਾਗੇ ਹੀ ਹੈ ਡਾਕਟਰ, ਇੱਥੇ ਬੁਲਾ ਲੈਂਦੀ ਹਾਂ।
ਨਹੀਂ ਨਹੀਂ ਭੈਣ ਜੀ, ਡਾਕਟਰ ਦੀ ਨਹੀਂ ਲੋੜ। ਨਹੀਂ ਨਹੀਂ ਭੈਣ ਜੀ, ਕੋਈ ਗੱਲ ਨਹੀਂ, ਨਹੀਂ ਹੋ ਜਾਣਾ ਮੈਂ ਠੀਕ, ਕੋਈ ਨਹੀਂ। ਚੱਕਰ ਹੀ ਆਈ ਜਾਂਦੇ ਆ ਮੈਨੂੰ ਤਾਂ ਨਾ ਭੈਣ ਜੀ।
ਤੁਸੀਂ ਕੁਛ ਖਾਧਾ ਵੀ ਨਹੀਂ ਹੋਣਾ ਭੈਣ ਜੀ, ਕੀ ਗੱਲ ਵੀ ਜਾਣੀ ਕਿ ਸਿਹਤ ਖਰਾਬ ਹੋ ਗਈ ਜਿਹੜੀ ਤੁਹਾਡੀ ਤਾਂ, ਹਨਾ?
ਹਾਂਜੀ ਭੈਣ ਜੀ, ਸਿਹਤ ਮੇਰੀ ਖਰਾਬ ਹੀ ਹੋ ਗਈ, ਬੜੀ ਦੇਰ ਹੋ ਗਈ ਆ ਹੁਣ ਸਿਹਤ ਵੀ ਖਰਾਬ ਹੋਈ ਨੂੰ, ਪਰ ਮੈਨੂੰ ਚੱਕਰ ਹੀ ਆਈ ਜਾਂਦੇ ਆ, ਪਤਾ ਨਹੀਂ ਨਾ।
ਹਾਂ। ਅੱਛਾ, ਤੁਸੀਂ ਬੈਠੋ ਇੱਥੇ ਹੈਂ, ਮੈਂ ਕੁਛ ਖਾਣ ਨੂੰ ਲਿਆਉਂਦੀ ਤੁਹਾਡੇ ਲਈ। ਠੀਕ।
ਮੇਰਾ ਦਿਮਾਗ ਵੀ ਦੇਖ ਲਓ ਵੀ ਆਂਟੀ ਨੂੰ ਚਾਬੀ ਫੜਾ ਕੇ ਗਈ ਸੀ, ਚੇਤਾ ਹੀ ਨਹੀਂ ਰਿਹਾ। ਆਂਟੀ ਜੀ, ਲੈ ਲਓ। ਕਿੰਨੀ ਵਾਰੀ ਕਿਹਾ ਆਂਟੀ ਨੂੰ ਵੀ ਦਰਵਾਜ਼ਾ ਬੰਦ ਰੱਖਿਆ ਕਰੋ, ਖੋਲ ਕੇ ਰੱਖ ਦਿੰਦੇ ਦਰਵਾਜ਼ੇ ਨੂੰ, ਤੇ ਕੁੰਡੀ ਲਾ ਲਿਆ ਕਰੋ, ਤੁਸੀਂ ਇਕੱਲੇ ਰਹਿੰਦੇ ਘਰ 'ਚ।
ਹਾਏ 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 ਹਾਏ।
ਹਾਏ, ਆਹ ਕਿਹਦੀ ਆਵਾਜ਼ ਆਉਂਦੀ? ਕਿਤੇ ਆਂਟੀ ਨੂੰ ਤਾਂ ਨਹੀਂ ਕੁਛ ਹੋ ਗਿਆ? ਆਂਟੀ।